ਆਹ ਦੇਖੋ ਬਈ, ਅੱਜ ਮੇਲੇ ਦੇ ਪੁੱਜੇ ਸੀ। ਦੇਖੋ, ਆਹ ਦੇਖੋ, ਆਹ ਦਿਖਾਈਓ ਕੋਲੇ ਹੋ ਕੇ। ਲੈ ਤਾੜੀਆਂ ਪੈਂਦੀਆਂ ਇੱਧਰ, ਐਂ ਚੱਲਦਾ ਮੇਲਾ। ਉਹ ਕਲਾਕਾਰ ਇੱਧਰ ਦਾ ਲੋਰ ਚਾਹੇ ਸਾਰੇ ਪੂਰਾ ਪਤਾ ਲੱਗਦਾ। ਦੇਖੋ ਗਾਣਾ ਕਹਿੰਦਾ ਰੱਬ ਲਾ ਵਾਂਗੂ ਨਾ ਲੈ ਲੈ ਜੱਟੀ ਦਾ ਜੀਨੇ, ਉਹ ਗਾਣਾ ਲਾਇਆ ਬਜ਼ੁਰਗਾਂ ਨੇ। ਦੇਖੋ ਐਂ ਪੈਂਦਾ ਦਮਕਾਰ ਮੇਲੇ ਦੇ ਹੀ ਚਾਰੇ ਪਾਸੇ ਦੇਖੋ ਭੀੜ।
ਪਹੁੰਚਿਆ ਸਾਡੇ ਫੌਜੀ ਸਾਹਿਬ ਜੋਗੇ ਤੋਂ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮੰਚ ਸਾਡੇ ਨਾਲ ਪਹੁੰਚਿਆ। ਮੈਂ ਪੇਸ਼ ਕਰਨ ਜਗਾ ਦਾਰੂ ਪੀਣੀ ਸ਼ੌਕ ਦਿਲਦਾਰਾਂ ਦਾ, ਦਿਲ ਦੇਣਾ ਸ਼ੌਕ ਮੁਟਿਆਰਾਂ ਦਾ। ਲੈ ਲੈ ਜੇ ਨੱਚਣਾ ਤਾਂ ਨੱਚ, ਨੱਚਣਾ ਗੀਤ। ਹਾਂਜੀ।
ਲੈ ਦੇਖੋ ਖੜਕਦੀ ਨਾ ਗਲੀ ਤੂੰਬੀ, ਐਂ ਭਖਦਾ ਖਾੜਾ ਇੱਥੇ ਪੂਰਾ। ਬਾਬੇ ਹਰੀਦਾਸ ਦੇ ਆ ਇਹ ਮੇਲੇ ਦੇ ਪੁੱਜੇ ਸੀ ਅੱਜ ਆਪਾਂ।
ਦਿਲ ਦੇਣਾ ਸ਼ੌਕ ਦਿਲਦਾਰਾਂ ਦਾ, ਦਿਲ ਦੇਣਾ ਸ਼ੌਕ ਦਿਲਦਾਰਾਂ ਦਾ, ਦਿਲ ਦੇਣਾ ਸ਼ੌਕ ਦਿਲਦਾਰਾਂ ਦਾ, ਦਿਲ ਦੇਣਾ ਸ਼ੌਕ ਮੁਟਿਆਰਾਂ ਦਾ, ਗੱਭਰੂ ਨੂੰ ਹੈ ਸ਼ੌਕ ਪਿਆਰਾਂ ਦਾ, ਗੱਭਰੂ ਨੂੰ ਹੈ ਸ਼ੌਕ ਪਿਆਰਾਂ ਦਾ,
ਇਹ ਖੁੱਲੇ ਪਿੜਾਂ 'ਚ ਲੱਗਦੇ ਆ ਖਾੜੇ ਹਜੇ ਵੀ ਪੰਜਾਬ 'ਚ, ਪੰਜਾਬ ਦੀ ਧਰਤੀ ਹੈ। ਦੇਖੋ ਮਸਤੀ 'ਚ ਲੋਕ ਆ।
ਦਾਰੂ ਪੀਣੀ, ਦਾਰੂ ਪੀਣੀ ਸ਼ੌਕ ਦਿਲਦਾਰਾਂ ਦਾ, ਦਾਰੂ ਪੀਣੀ ਸ਼ੌਕ ਦਿਲਦਾਰਾਂ ਦਾ।
ਇਹ ਪੰਜਾਬ ਹੈ, ਪੰਜਾਬ ਦੀ ਧਰਤੀ ਆ, ਇਹ ਮੇਲੇ ਲੱਗਦੇ ਆ ਭਾਈ ਇੱਥੇ। ਸਮਝ ਬਿਮਾਰੀ ਘੱਟ ਹੀ ਆਉਂਦੀ ਹੋਵੇ, ਮਸਤੀ ਪੂਰੀ ਕਰਦੇ ਆ ਸਾਰੇ ਬੰਦੇ, ਖੁਸ਼ ਹੋਏ ਖੜੇ ਆ। ਇਹ ਟੈਨਸ਼ਨਾਂ ਰਹਿੰਦੀਆਂ ਹਰੇਕ ਨੂੰ।
ਦਿਲ ਦੇਣਾ ਸ਼ੌਕ ਦਿਲਦਾਰਾਂ ਦਾ,
ਲੈ
ਦਿਲ ਦੇਣਾ ਸ਼ੌਕ ਦਿਲਦਾਰਾਂ ਦਾ, ਦਿਲ ਦੇਣਾ ਸ਼ੌਕ ਮੁਟਿਆਰਾਂ ਦਾ, ਗੱਭਰੂ ਨੂੰ ਹੈ ਸ਼ੌਕ ਪਿਆਰਾਂ ਦਾ, ਗੱਭਰੂ ਨੂੰ ਹੈ ਸ਼ੌਕ ਪਿਆਰਾਂ ਦਾ। ਦਾਰੂ ਪੀਣੀ, ਉਹ ਦਾਰੂ ਪੀਣੀ, ਦਾਰੂ ਪੀਣੀ ਸ਼ੌਕ ਦਿਲਦਾਰਾਂ ਦਾ,
ਐਂ ਸਨਮਾਨ ਕਰਦੇ ਇੱਥੇ। ਇਹ ਐਂ ਲੱਗਦਾ ਜਿਵੇਂ ਪੁਰਾਣੇ ਮੁੜ ਕੇ ਪਹਿਲਾਂ ਵਾਲੇ ਪੰਜਾਬ 'ਚ ਆ ਗਏ ਹੁੰਦੇ ਆ ਪਹਿਲਾਂ ਵਾਂਗੂ।
ਦਿਲਦਾਰਾਂ ਦਾ।
ਇਹ ਕਲਚਰ ਆਪਣਾ ਪੁਰਾਣਾ, ਲੋਕ ਆਏ ਇਕੱਠੇ ਹੁੰਦੇ ਸੀ। ਹੁਣ ਟੈਨਸ਼ਨਾਂ ਬਾਹਲੀਆਂ ਰਹਿੰਦੀਆਂ, ਉਹ ਟੈਨਸ਼ਨਾਂ ਚੋਂ ਨਿਕਲ ਗਏ, ਹੁਣ ਮੇਲਿਆਂ 'ਚ ਆਏ ਆ। ਮੇਲੇ ਕਹਿੰਦੇ ਸੀ, ਮੇਲੇ ਪੰਜਾਬ ਦਾ ਸ਼ਿੰਗਾਰ ਹੈ।
ਸਾਕੀ ਨੂੰ ਸ਼ੌਕ ਪਿਲਾਵਣ ਦਾ, ਸਾਕੀ ਨੂੰ ਸ਼ੌਕ ਪਿਲਾਵਣ ਦਾ, ਸਾਕੀ ਨੂੰ ਸ਼ੌਕ ਪਿਲਾਵਣ ਦਾ, ਰਿੰਦਾਂ ਨੂੰ ਪੀ ਕੇ ਗਿਰ ਜਾਵਣ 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 ਦਾ, ਇਹੀ ਤਾਂ ਸ਼ੌਕ ਠੇਕੇਦਾਰਾਂ ਦਾ।
ਲੈ ਆਇਆ ਆਏ ਕਰਦੇ ਆ, ਡੰਡ ਕੱਢਦੇ ਆ ਡੰਡ, ਕੋਈ ਡਿੱਗਣ ਟੁੱਕਣ ਦਾ ਨਹੀਂ ਹੈ। ਹਾਂ ਹਾਂ, ਹੋਰ
ਨੂੰ ਸ਼ੌਕ ਬਸ ਚੱਟਣ ਦਾ,
ਲੈ
ਨੂੰ ਸ਼ੌਕ ਬਸ ਚੱਟਣ ਦਾ, ਮੁੰਡਿਆਂ ਨੂੰ ਸ਼ੌਕ ਬਸ ਚੱਟਣ ਦਾ, ਮੁੰਡਿਆਂ ਨੂੰ ਸ਼ੌਕ ਬਸ ਤੱਕਣ ਦਾ, ਮੁੰਡਿਆਂ ਨੂੰ ਸ਼ੌਕ ਬਸ ਤੱਕਣ ਦਾ, ਮੁੰਡਿਆਂ ਨੂੰ ਸ਼ੌਕ ਬਸ ਤੱਕਣ ਦਾ। ਹੱਥ ਕੋਲ ਸ਼ੌਕ ਮਦਾਰਾਂ ਦਾ।
ਗਾਣੇ ਦਾਰੂ ਵਾਲੇ ਲਾਉਂਦੇ ਆ ਵੀ ਪਹਿਲਾਂ ਵਾਲੇ ਪਤੰਦਰਾਂ। ਲੈ ਮਸਤੀ ਚਾਹ ਨੱਚਦਾ ਆਪਦੀ ਚ। ਲੈ ਬਟੇ ਕੱਢਦੇ ਆ ਬਟੇ ਪਤੰਦਰਾ।
ਇਹ ਭਾਈ ਭਾਈ ਦੋਨਾਂ ਦਾ
ਬਣਾਉਂਦਾ ਲੱਗਦਾ ਨਹੀਂ ਨਾ।
ਹਾਂ, ਤਾਂ ਹੀ ਰੱਖੀ ਜਾਂਦੇ।